ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ। ਇੱਧਰ ਆਪਾਂ ਕਰਨ ਲੱਗੇ ਸੀ ਅੱਜ ਥੋੜ੍ਹੀ ਥੋੜ੍ਹੀ ਰਸੋਈ ਦੀ ਸਫਾਈ। ਮੈਂ ਕਿਹਾ ਚਲੋ ਪਹਿਲਾਂ ਨਾ ਭਾਂਡੇ ਵਗੈਰਾ ਢੰਗ ਨਾਲ ਲਾ ਲੈਂਦੇ ਹਾਂ, ਫਿਰ ਆਪਾਂ ਰਸੋਈ ਕਰਦੇ ਹਾਂ ਜੀ ਸਾਫ਼। ਛੋਟੇ ਛੋਟੇ ਡੇਲੀ ਰੂਟੀਨ ਦੀ ਤਰ੍ਹਾਂ ਜਿਸ ਤਰ੍ਹਾਂ ਵੀ ਕੰਮ ਹੁੰਦੇ ਆ, ਤੁਹਾਡੇ ਨਾਲ ਸ਼ੇਅਰ ਕਰਦੇ ਜਾਂਦੇ ਆ, ਠੀਕ ਹੈ ਜੀ। ਇੱਧਰ ਆਪਾਂ ਆਪਣੀ ਰੂਟੀਨ ਵੀ ਸ਼ੁਰੂ ਕਰਨ ਲੱਗੇ ਆ ਕਰਕੇ ਕੰਮ ਜੀ। ਆਪਾਂ ਜੋ ਬਣਾਵਾਂਗੇ, ਜੋ ਕਰਾਂਗੇ, ਰੈਸਿਪੀ ਬਣਾਉਂਦੇ ਆ ਜੋ ਵੀ, ਸੇਮ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਜਾਂਦੀ ਹਾਂ, ਠੀਕ ਹੈ ਜੀ। ਬਹੁਤ ਸਾਰਾ ਪਿਆਰ ਦਿੰਦੇ ਹੋ, ਬਹੁਤ ਸਾਰਾ ਧੰਨਵਾਦ ਤੁਹਾਡਾ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਬਾਕੀ ਤਦ ਤੱਕ ਤੁਸੀਂ ਬਣੇ ਰਹੋ। ਤੇ ਲਓ ਜੀ, ਇੱਧਰ ਆਪਾਂ ਕਰਨ ਲੱਗੇ ਸੀ ਰਸੋਈ ਦੀ ਸਾਫ਼ ਸਫਾਈ। ਮੈਂ ਕਿਹਾ ਚਲੋ ਪਹਿਲਾਂ ਭਾਂਡੇ ਮਾਂਜ ਲੈਂਦੇ ਹਾਂ। ਤੇ ਗਾਇਸ, ਆਹ ਦੇਖੋ ਜੀ, ਜਿਵੇਂ ਕਿ ਲੋਹੇ ਦੀ ਕੜਾਹੀ ਮੇਰੀ ਬਿਲਕੁਲ ਖਰਾਬ ਹੋਈ ਪਈ ਹੈ। ਮਾਂਜਦੇ ਆ ਨਾ ਆਪਾਂ ਕਈ ਵਾਰੀ, ਲੋਹੇ ਦਾ ਭਾਂਡਾ ਬਹੁਤ ਜਲਦੀ ਖਰਾਬ ਹੋ ਜਾਂਦਾ। ਇਹਨੂੰ ਆਪਾਂ ਬਹੁਤ ਜਲਦੀ ਸਾਫ਼ ਕਿੱਦਾਂ ਕਰਦੇ ਆ? ਮੈਂ ਤਾਂ ਹਮੇਸ਼ਾ ਹਫ਼ਤੇ ਕੁ ਬਾਅਦ ਜਦੋਂ ਹੀ ਲੱਗਦਾ ਨਾ, ਕਈ ਵਾਰੀ ਆਪਾਂ ਤਲੀਆਂ ਚੀਜ਼ਾਂ ਕੁਝ ਬਣਾਉਂਦੇ ਆ ਨਾ, ਤੇ ਆਹ ਦੇਖੋ ਤੁਸੀਂ, ਖਰਾਬ ਹੋ ਜਾਂਦੀ ਹੈ, ਥੋੜ੍ਹੀ ਕਾਲੀ ਪੈ ਜਾਂਦੀ ਹੈ, ਠੀਕ ਹੈ। ਇਹਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ ਕੀ ਚੀਜ਼ ਪਾ ਕੇ ਆਪਾਂ ਨੂੰ ਸਾਫ਼ ਕਰਨੀ ਚਾਹੀਦੀ ਹੈ, ਠੀਕ ਹੈ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸਿਰਕਾ। ਜਿਵੇਂ ਕਿ ਅਕਸਰ ਤੁਸੀਂ ਦੇਖਦੇ ਹੋ ਸਾਡੇ ਲੋਹੇ ਦੇ ਭਾਂਡੇ ਖਰਾਬ ਹੋ ਜਾਂਦੇ ਆ, ਹਨਾ। ਪਿੱਤਲ ਦੇ ਆਪਾਂ 2-4 ਦਿਨ ਜਿਵੇਂ ਸਾਫ਼ ਨਾ ਕਰੀਏ ਤੇ ਇਹ ਵੀ ਕਾਲੇ ਪੈ ਜਾਂਦੇ ਆ। ਅੱਜ ਇਹਨਾਂ ਨੂੰ ਮੈਂ ਤੁਹਾਨੂੰ ਨਾ ਸਾਫ਼ ਕਰਨ ਦਾ ਤਰੀਕਾ ਦੱਸਾਂਗੀ, ਬਹੁਤ ਸਿੰਪਲ ਸੌਖੇ ਤਰੀਕੇ ਨਾਲ। ਜਿੰਨਾ ਭਾਂਡਾ ਗੰਦਾ ਹੁੰਦਾ, ਸਾਡਾ ਕੁਝ ਵੀ ਕੰਮ ਕਰਨੇ ਨੂੰ ਜੀ ਨਹੀਂ ਕਰਦਾ ਜਾਂ ਖਾਣੇ ਨੂੰ ਜੀ ਨਹੀਂ ਕਰਦਾ। ਭਾਂਡਾ ਸਾਡਾ ਸਾਫ਼ ਸੁਥਰਾ ਹੋਵੇ ਨਾ, ਫਿਰ ਸਾਡਾ ਮਨ ਵੀ ਖੁਸ਼ ਹੁੰਦਾ ਤੇ ਕੰਮ ਕਰਨ ਸਾਡਾ ਜੀ ਵੀ ਲੱਗਦਾ, ਠੀਕ ਹੈ ਜੀ। ਲਓ ਜੀ, ਤਦ ਤੱਕ ਆਪਾਂ ਭਾਂਡੇ ਮਾਂਜ ਲੈਂਦੇ ਹਾਂ, ਫਿਰ ਤੁਹਾਡੇ ਨਾਲ ਮੈਂ ਪਹਿਲਾਂ ਸਿੰਕ ਖਾਲੀ ਕਰ ਲਵਾਂ। ਸਿੰਕ ਖਾਲੀ ਹੋ ਗਈ ਨਾ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਕਿਸ ਤਰੀਕੇ ਦੇ ਨਾਲ ਆਪਾਂ ਇਹਨੂੰ ਸਾਫ਼ ਕਰ ਸਕਦੇ ਹਾਂ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ। ਇਹ ਕਰੀ ਟੂਟੀ ਬੰਦ। ਜਦੋਂ ਤਾਜ਼ਾ ਪਾਣੀ ਆਂਦਾ ਨਾ ਸਾਡੇ, ਤਦ ਇਹ ਮਾਂਜੇ ਜਾਂਦੇ ਭਾਂਡੇ ਖੁੱਲੇ ਡੁੱਲੇ। ਇਹ ਟੂਟੀ ਨੂੰ ਸਾਡੀ ਨੂੰ ਪਤਾ ਨਹੀਂ, ਸਮਝ ਨਹੀਂ ਆ ਰਹੀ ਕੀ ਹੋ ਗਿਆ, ਜਾਂ ਤਾਂ ਬਲੌਕੇਜ ਵਗੈਰਾ ਹੋ ਗਈ ਹੈ। ਬਹੁਤ ਹੀ ਘੱਟ ਪਾਣੀ ਆਂਦਾ। ਇਹ ਆ ਰਿਹਾ ਜੀ ਸਾਡਾ ਤਾਜ਼ਾ ਪਾਣੀ। ਮੈਂ ਕਿਹਾ ਚਲੋ ਫਟਾਫਟ ਆਪਣੇ ਪਹਿਲਾਂ ਭਾਂਡੇ ਮਾਂਜ ਲਾਂ, ਫਿਰ ਪਾਣੀ ਚਲਿਆ ਜਾਂਦਾ ਨਾ, ਫਿਰ ਸਾਨੂੰ ਬਹੁਤ ਔਖਾ ਲੱਗਦਾ। ਤੇ ਇਹ ਦੋ ਭਾਂਡੇ ਮੈਂ ਅਲੱਗ ਤੋਂ ਕਰ ਦਿੰਦੀ ਹਾਂ, ਇਹ ਮੈਂ ਤੁਹਾਨੂੰ ਲਾਸਟ ਵਿੱਚ ਮਾਂਜ ਕੇ ਦਿਖਾਉਂਦੀ ਹਾਂ। ਪਹਿਲਾਂ ਮੈਂ ਆਪਣੇ ਭਾਂਡਿਆਂ ਦਾ ਕੰਮ ਨਿਬੇੜ ਲਾਂ ਜੀ। ਤੇ ਲਓ ਗਾਇਜ਼, ਇੱਧਰ ਜਿਵੇਂ ਕਿ ਆਪਾਂ ਭਾਂਡੇ ਮਾਂਜ ਲਏ ਨੇ, ਹੁਣ ਆਪਾਂ ਥੋੜ੍ਹਾ ਜਿਹਾ ਇਹਨਾਂ ਦੇ ਵਿੱਚ ਪਹਿਲਾਂ ਪਾ ਲੈਣਾ ਜੀ ਮਿੱਠਾ ਸੋਡਾ, ਠੀਕ ਹੈ ਜੀ, ਮਿੱਠਾ ਸੋਡਾ ਪਾ ਲੈਣਾ।
ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ 1 ਚਮਚ ਦੇ ਕਰੀਬ ਇਹਦੇ 'ਚ ਵਿਨੇਗਰ, ਸਿਰਕਾ ਜਿਹਨੂੰ ਕਹਿ ਦਿੰਦੇ ਆ, ਠੀਕ ਹੈ ਜੀ। ਵਿੱਚ ਹੀ ਸਿਰਕਾ ਪਾ ਲੈਣਾ, ਠੀਕ ਹੈ। ਇਹਦੇ ਨਾਲ ਇੱਕਦਮ ਦੇਖਿਓ, ਪਿੱਤਲ ਦਾ ਭਾਂਡਾ ਹੋਵੇ, ਲੋਹੇ ਦਾ ਭਾਂਡਾ ਹੋਵੇ, ਇੱਕਦਮ ਸਾਫ਼ ਹੋ ਜਾਂਦਾ ਹੈ। ਤੇ ਇੱਕ ਅੱਧਾ ਕੁ ਚਮਚ ਇਹਦੇ ਵਿੱਚ ਪਾ ਲੈਣਾ ਜੀ ਆਪਾਂ ਨਮਕ, ਠੀਕ ਹੈ ਜੀ। ਇਹਨੂੰ ਇਦਾਂ ਹੀ ਕਰਕੇ ਹੁਣ ਆਪਾਂ ਚੰਗੀ ਤਰ੍ਹਾਂ ਸਕਰਬ ਜਿਹਾ ਫੇਰ ਦੇਣਾ, ਸਟੀਲ ਵੂਲ ਜਿਹਾ ਆਪਾਂ ਨਾਲ ਫੇਰ ਕੇ ਇਦਾਂ ਕਰਕੇ ਇਹਨੂੰ ਥੋੜ੍ਹਾ ਸਾਰੇ ਨੂੰ ਨਾ ਇਦਾਂ ਲਗਾ ਦੇਣਾ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਨਾ ਵੀ ਗੰਦਾ ਹੈ, ਸਾਰੀ ਜਗ੍ਹਾ ਲਗਾ ਕੇ 5 ਮਿੰਟ ਤੁਸੀਂ ਇਹਨੂੰ ਰੱਖ ਦੇਣਾ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਆਪਣੇ ਫਰਾਈ ਪੈਨ 'ਚ ਵੀ ਲਗਾ ਦਾਂਗੇ, ਠੀਕ ਹੈ ਜੀ। ਆਹ ਦੇਖੋ, ਇੱਦਾਂ ਹੀ ਇਹਦੇ 'ਚ ਲਗਾ ਕੇ ਰੱਖ ਦਾਂਗੇ। 5 ਮਿੰਟ ਬਾਅਦ ਆਪਣੇ ਆਪ ਇਹਦੀ ਜਿਹੜੀ ਸਾਰੀ ਗੰਦਗੀ ਹੈ ਨਾ, ਯੈਲੋਪਨ ਹੈ, ਤੇ ਉਹ ਸਾਰਾ ਉਤਰ ਜਾਏਗਾ। ਆਹ ਦੇਖੋ ਜੀ, 5 ਮਿੰਟ ਲਈ। ਇਸੇ ਤਰ੍ਹਾਂ ਹੀ ਤੁਸੀਂ ਚਾਹੋ ਆਪਣੀ, ਜਿਵੇਂ ਆਪਣੀ ਸਿੰਕ ਖਰਾਬ ਹੋ ਜਾਂਦੀ ਹੈ ਭਾਂਡਿਆਂ ਵਾਲੀ, ਟੂਟੀਆਂ ਖਰਾਬ ਹੋ ਜਾਂਦੀਆਂ ਹੈ ਨਾ ਜੀ, ਤੇ ਆਹ ਦੇਖੋ, ਤੁਸੀਂ ਇਹਨੂੰ ਵੀ ਇਦਾਂ ਹੀ ਲਾ ਦੇਣਾ। ਇਹ ਚੀਜ਼ਾਂ ਪਾ ਕੇ ਤੁਸੀਂ ਆਪਣੀ ਸਿੰਕ ਵਗੈਰਾ, ਪਿੱਤਲ ਦਾ ਭਾਂਡਾ, ਲੋਹੇ ਦਾ ਭਾਂਡਾ ਮਿੰਟਾਂ ਸਕਿੰਟਾਂ ਦੇ ਵਿੱਚ ਸਾਫ਼ ਕਰ ਸਕਦੇ ਹੋ। ਆਹ ਦੇਖੋ ਜੀ, ਜਿਹੜੀ ਗੰਦਗੀ ਜੰਮੀ ਹੋਏਗੀ ਨਾ, ਬਹੁਤ ਪੁਰਾਣੀਆਂ ਪੁਰਾਣੀਆਂ ਸਿੰਕਾਂ ਜਿਵੇਂ ਸ਼ੋਰਾ ਜੰਮ ਜਾਂਦਾ, ਨੀ ਪੀਲੀਆਂ ਪੀਲੀਆਂ ਜਿਹੀਆਂ ਹੋ ਜਾਂਦੀਆਂ, ਬਹੁਤ ਬੇਕਾਰ ਲੱਗਦੀਆਂ ਨਾ, ਉਹਨਾਂ ਤੇ ਵੀ ਤੁਸੀਂ ਇਦਾਂ ਹੀ ਲਾ ਸਕਦੇ ਹੋ। ਆਪਣੀਆਂ ਟੂਟੀਆਂ ਬਿਲਕੁਲ ਇਦਾਂ ਹੀ ਆਪਣੀਆਂ ਸਾਫ਼ ਕਰ ਸਕਦੇ ਹੋ ਪਾਣੀ ਪਾਣੀ। ਦੇਖੋ, ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਸਾਡੀਆਂ ਟੂਟੀਆਂ ਕਿੰਨੀਆਂ ਚਮਕਦੀਆਂ। ਮੈਂ ਹਮੇਸ਼ਾ ਹੀ ਹਫ਼ਤੇ ਕੁ ਬਾਅਦ ਇਦਾਂ ਹੀ ਸਾਫ਼ ਕਰ ਦਿੰਦੀ ਹੁੰਦੀ ਆ, ਇਹ ਸਾਡੇ ਇੱਕਦਮ ਚਮਕ ਜਾਂਦਾ। ਠੀਕ ਹੈ ਜੀ, 5 ਮਿੰਟ ਆਪਾਂ ਲਾ ਕੇ ਰੱਖ ਦਾਂਗੇ, ਬਾਅਦ ਚੋਂ ਆਪਾਂ ਇਹਨਾਂ ਨੂੰ ਕਰ ਦਾਂਗੇ। ਤੇ ਲਓ ਗਾਇਸ, ਆਹ ਦੇਖੋ, ਹੁਣ ਆਪਾਂ ਇਹਨੂੰ ਕਰ ਦਾਂਗੇ। ਆਹ ਦੇਖੋ, ਇੱਕਦਮ ਸਾਫ਼ ਹੁੰਦਾ ਚਲਿਆ ਜਾਏਗਾ। ਹੁਣ ਬਿਲਕੁਲ ਵੀ ਸਾਡਾ ਜ਼ਿਆਦਾ ਟਾਈਮ ਵੀ ਨਹੀਂ ਲੱਗੇਗਾ, ਠੀਕ ਹੈ। ਇਹ ਮੈਂ ਰੇਗਮਾਰ ਜਿਹੜਾ ਹੁੰਦਾ ਨਾ, ਉਹ ਲੈ ਲਿਆ ਥੋੜ੍ਹਾ ਜਿਹਾ, ਰੇਗਮਾਰ ਦੇ ਨਾਲ ਥੋੜ੍ਹਾ ਆਸਾਨ ਹੋ ਜਾਂਦਾ, ਠੀਕ ਹੈ। ਇੱਕਦਮ ਇਹ ਦੇਖੋ, ਤੁਸੀਂ ਵੇਖ ਸਕਦੇ ਹੋ। ਤੇ ਲਓ ਜੀ, ਇੱਧਰ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਇੱਕਦਮ ਸਾਫ਼ ਹੁੰਦਾ ਚਲਿਆ ਜਾਏਗਾ। ਇਸ ਤਰ੍ਹਾਂ ਇਹਨੂੰ ਰਗੜ ਦੇਣਾ, ਇਸੇ ਤਰ੍ਹਾਂ ਹੀ ਕਰਕੇ ਆਪਣੇ ਨੂੰ ਪਿੱਤਲ ਦੇ ਨੂੰ ਵੀ ਰਗੜਦੇ ਜਾਣਾ। ਤੁਸੀਂ ਆ ਦੇਖ ਸਕਦੇ ਹੋ ਕਿੰਨਾ ਸਾਫ਼ ਹੋ ਜਾਂਦਾ ਨਾ, ਸਾਰੀ ਮੈਲ ਇਹਦੀ ਉਤਰ ਜਾਏਗੀ।
ਤੇ ਲਓ ਜੀ, ਤੁਸੀਂ ਆਹ ਦੇਖ ਸਕਦੇ ਹੋ ਕਿੰਨੀ ਜਿਹੜੀ ਸਾਰੀ ਬੇਕਾਰ ਸੀ ਨਾ ਕਾਲਾਪਨ, ਉਹ ਵੀ ਇਹਦਾ ਨਿਕਲ ਗਿਆ, ਠੀਕ ਹੈ ਜੀ। ਤੇ ਕਈ ਵਾਰੀ ਹੁੰਦਾ ਸਾਈਡਾਂ ਤੇ ਨਾ ਜਿਵੇਂ ਆ ਜੰਮ ਜਾਂਦਾ, ਇਹ ਸਾਰਾ ਆਇਲ ਜੰਮਦਾ, ਠੀਕ ਹੈ। ਇਹਨੂੰ ਵੀ ਤੁਸੀਂ ਨਾਲ ਦੀ ਨਾਲ ਹੀ ਸਾਫ਼ ਕਰ ਦਿਆ ਕਰੋ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਨਾ, ਇਹ ਵੀ ਇੱਦਾਂ ਹੀ ਸਾਫ਼ ਹੋ ਜਾਂਦਾ ਹੈ। ਆਹ ਦੇਖੋ ਜੀ, ਲਓ ਜੀ, ਹੁਣ ਆਪਾਂ ਤੁਹਾਨੂੰ ਧੋ ਕੇ ਦਿਖਾਉਂਦੇ ਆ ਆਹ ਦੇਖੋ, ਕਿੰਨੀ ਗੰਦਗੀ ਇਹਦੀ ਨਿਕਲ ਜਾਏਗੀ। ਹਾਂ, ਕੜਾਹੀ ਸਾਡੀ ਬਿਲਕੁਲ ਸਾਫ਼ ਚਮਕ ਕੇ ਹੋ ਜਾਏਗੀ। ਇਹ ਲੋਹੇ ਦੀ ਕੜਾਹੀ ਆਪਾਂ ਨੂੰ ਵਰਤਣਾ ਹੈ ਨਾ, ਆਪਾਂ ਸਾਫ਼ ਸੁਥਰੀ ਕਰ ਲਓ। ਸਿਰਫ ਤੇਲ ਦੀ ਵਜ੍ਹਾ ਨਾਲ ਹੀ, ਤੇਲ ਸੜਦਾ ਨਾ ਜਦੋਂ, ਤੇਲ ਦੀ ਵਜ੍ਹਾ ਨਾਲ ਹੀ ਉਹ ਹੁੰਦੀ ਹੈ ਕਾਲੀ। ਆ ਦੇਖੋ, ਚਮਕ ਗਈ ਨਾ। ਇਸੇ ਤਰ੍ਹਾਂ ਹੀ ਆਪਾਂ ਆਪਣੇ ਪਿੱਤਲ ਦਾ ਭਾਂਡਾ ਹੋਇਆ, ਠੀਕ ਹੈ, ਆਪਣਾ ਲੋਹੇ ਦਾ ਤਵਾ ਹੋਇਆ, ਤੁਸੀਂ ਲੋਹੇ ਦਾ ਤਵਾ ਵੀ ਇਸੇ ਤਰੀਕੇ ਨਾਲ ਸਾਫ਼ ਕਰ ਸਕਦੇ। ਆਹ ਦੇਖੋ, ਮਿੰਟਾਂ ਵਿੱਚ ਆਪਾਂ ਭਾਂਡੇ ਚਮਕਾ ਸਕਦੇ ਹਾਂ। ਇਸੇ ਤਰ੍ਹਾਂ ਹੀ ਆਪਣੀ ਆਪਾਂ ਸਿੰਕ ਵੀ ਚਮਕਾ ਸਕਦੇ ਹਾਂ, ਠੀਕ ਹੈ। ਸਿਰਫ ਦੋ ਤਿੰਨ ਚੀਜ਼ਾਂ ਪਾ ਕੇ ਤੁਸੀਂ ਸਿੰਕ ਵੀ ਚਮਕਾ ਸਕਦੇ ਹੋ, ਸਿੰਕ ਨੂੰ ਵੀ ਧੋ ਸਕਦੇ ਹੋ, ਆਪਣੇ ਤਵੇ, ਭਾਂਡੇ ਜੋ ਵੀ ਹੈ, ਇਹ ਚੀਜ਼ ਦੇ ਨਾਲ ਤੁਸੀਂ ਨਾਲ ਦੀ ਨਾਲ ਸਾਫ਼ ਕਰ ਲਿਆ ਕਰੋ। ਇੱਕ ਤਾਂ ਜ਼ਿਆਦਾ ਮਿਹਨਤ ਨਹੀਂ ਲੱਗੇਗੀ, ਠੀਕ ਹੈ ਜੀ, ਨਾ ਫਿਰ ਟਾਈਮ ਦੀ ਵੇਸਟੇਜ ਹੋਏਗੀ। ਨਾਲੇ ਆਪਣਾ ਭਾਂਡਾ ਵਧੀਆ ਹੋਏਗਾ, ਆਪਣਾ ਵੀ ਮਨ ਖੁਸ਼ ਹੋਏਗਾ ਨਾ ਜੀ, ਕੰਮ ਕਰਦੇ ਆਪਣਾ ਵੀ ਜੀ ਲੱਗੇਗਾ। ਇਸੇ ਤਰੀਕੇ ਨਾਲ ਤੁਸੀਂ ਆਪਣੇ ਸਾਰੇ ਭਾਂਡੇ, ਤਵੇ ਜੋ ਵੀ ਹੈ, ਸਿਰਫ ਆਹ ਦੋ ਚੀਜ਼ਾਂ ਤਿੰਨ ਨਾਲ ਪਾ ਕੇ ਘਰੇ ਹੀ ਚਮਕਾ ਸਕਦੇ ਹੋ, ਠੀਕ ਹੈ ਜੀ। ਆਹ ਤਵਾ ਵੀ ਤੁਹਾਡਾ ਤੁਸੀਂ ਦੇਖ ਸਕਦੇ ਹੋ। ਅਜੇ ਮੈਂ ਜਦੋਂ ਹੀ ਆਪਣੇ ਭਾਂਡੇ ਭੁੰਡੇ ਸਾਫ਼ ਵੀ ਕਰਦੀ ਹਾਂ ਨਾ, ਤੇ ਨਾਲ ਦੀ ਨਾਲ ਹੀ ਕੋਸ਼ਿਸ਼ ਕਰੀਦਾ ਕਿ ਜਿੰਨਾ ਘੱਟ ਟਾਈਮ ਲੱਗੇ ਇਹਨੂੰ ਸਾਫ਼ ਕਰ ਲਓ। ਲਓ, ਠੀਕ ਹੈ ਜੀ, ਤੁਸੀਂ ਵੀ ਇਹ ਤਰੀਕਿਆਂ ਨਾਲ ਆਪਣੇ ਭਾਂਡੇ, ਤਵੇ, ਸਾਰੀ ਚੀਜ਼ ਆਪਣੀ ਚਮਕਾ ਕੇ ਰੱਖਿਆ ਕਰੋ, ਆਪਾਂ ਨੂੰ ਫਿਰ ਜ਼ਿਆਦਾ ਦਿੱਕਤ ਵੀ ਨਹੀਂ ਆਏਗੀ। ਬਾਕੀ ਮੇਰੀਆਂ ਭੈਣਾਂ, ਜ਼ਰੂਰ ਇਹ ਚੀਜ਼ ਦਾ ਗੌਰ ਕਰਿਆ ਕਰੋ। ਜੋ ਵੀ ਮੈਂ ਘਰ ਯੂਜ਼ ਕਰਦੀ ਹਾਂ, ਵਧੀਆ ਵਧੀਆ ਟਿਪਸ ਹੁੰਦੇ ਆ, ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ, ਠੀਕ ਹੈ ਜੀ। ਛੋਟੇ ਛੋਟੇ ਟਿਪਸ ਤੇ ਧਿਆਨ ਦਿਆ ਕਰੋ, ਇਸੇ ਤਰ੍ਹਾਂ ਆਪਣੇ ਘਰਾਂ 'ਚ ਯੂਜ਼ ਕਰ ਸਕਦੇ ਹੋ।
ਤੇ ਲਓ ਜੀ, ਇੱਧਰ ਬਣਾਉਣ ਲੱਗੇ ਆਪਾਂ ਤੋਰੀ। ਅੱਜ ਤੋਰੀ ਆਪਾਂ ਬਣਾਵਾਂਗੇ ਜੀ ਮਲਾਈ ਪਾ ਕੇ, ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦੀ ਹੈ।
ਤੇ ਲਓ ਗਾਇਜ਼, ਇੱਧਰ ਬਣਾਉਣ ਲੱਗੇ ਆਪਾਂ ਤੋਰੀਆਂ। ਮੈਂ ਕਿਹਾ ਤੋਰੀਆਂ ਦੀ ਸਬਜ਼ੀ ਬਣਾ ਲੈਂਦੇ ਆ। ਮੈਂ ਇੱਧਰ ਤੇਲ ਗਰਮ ਕਰ ਲਿਆ ਸੀਗਾ, ਫਿਰ ਮੈਂ ਕਿਹਾ ਚਲੋ ਆਪਾਂ ਪਿਆਜ਼ਾਂ ਨੂੰ ਹਲਕਾ ਹਲਕਾ ਭੁੰਨਾਂਗੇ। ਅੱਜ ਜਿਹੜੀਆਂ ਤੋਰੀਆਂ ਬਣਾਉਂਗੀ ਨਾ, ਮੈਂ ਮਲਾਈ ਵਾਲੀਆਂ ਬਣਾਉਂਗੀ। ਸਾਡੇ ਘਰ ਦੇ ਮਲਾਈ ਵਾਲੀ ਤੋਰੀ ਬਹੁਤ ਮਤਲਬ ਖੁਸ਼ ਹੋ ਕੇ ਖਾਂਦੇ ਆ, ਠੀਕ ਹੈ ਜੀ। ਪਾਣੀ ਵਾਲੀ ਵੀ ਵੈਸੇ ਤਾਂ ਵਧੀਆ ਲੱਗਦੀ ਹੈ, ਪਰ ਮਲਾਈ ਵਾਲੀ ਜ਼ਿਆਦਾ ਸਵਾਦ ਲੱਗਦੀ ਹੈ। ਕਿਹਨੂੰ ਕਿਹਨੂੰ ਮਲਾਈ ਵਾਲੀ ਲੱਗਦੀ ਹੈ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ।
ਇੱਧਰ ਆਪਾਂ ਆਪਣੇ ਕੱਟ ਲਈਆਂ ਤੋਰੀਆਂ, ਫਿਰ ਕੱਟ ਲਿਆ। ਜਿਹੜੀ ਮਲਾਈ ਵਾਲੀ ਤੋਰੀ ਹੈ ਨਾ, ਬਹੁਤ ਸਾਰੀਆਂ ਭੈਣਾਂ ਮੈਨੂੰ ਕਮੈਂਟ ਕਰ ਦਿੰਦੀ, ਜਿਵੇਂ ਦੁੱਧ ਵਾਲੀ ਬਣਾ ਲੈਂਦੇ ਆ, ਕਿ ਸਾਡੀ ਨਾ ਤੋਰੀਆਂ ਦੀ ਸਬਜ਼ੀ ਫਟ ਜਾਂਦੀ ਹੈ ਤੇ ਬਹੁਤ ਧਿਆਨ ਨਾਲ ਬਣਾਉਣੀ ਪੈਂਦੀ। ਵੈਸੇ ਤਾਂ ਫਟਦੀ ਨਹੀਂ ਹੈਗੀ, ਜੇਕਰ ਆਪਾਂ ਕਈ ਵਾਰੀ ਟਮਾਟਰ ਪਾਉਂਦੇ ਆ ਨਾ, ਫਿਰ ਥੋੜਾ ਖੱਟਾਪਨ ਜਿਹੇ ਨਾਲ ਫਟ ਜਾਂਦੀ ਹੈ। ਗਰਮੀਆਂ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ। ਠੀਕ ਹੈ ਜੀ, ਹੁਣ ਇਹਨੂੰ ਆਪਾਂ ਪਿਆਜ਼ ਭੁੰਨ ਲੈਣਾ, ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਦੀ ਹੈ। ਬਾਕੀ ਮੈਂ ਤੁਹਾਨੂੰ ਦੱਸਦੀ ਹਾਂ, ਤਦ ਤੱਕ ਤੁਸੀਂ ਬਣੇ ਰਹੋ ਜੀ। ਇੱਧਰ ਪਿਆਜ਼ ਹੋ ਗਏ ਸਾਡੇ, ਭੁੱਜ ਚੁੱਕੇ ਨੇ, ਠੀਕ ਹੈ ਜੀ। ਹੁਣ ਆਪਾਂ ਟੇਸਟ ਅਨੁਸਾਰ ਆਪਾਂ ਆਪਣੇ ਪਾ ਦਿੰਦੇ ਹਾਂ ਜੀ ਨਮਕ, ਥੋੜੀਆਂ ਜਿਹੀਆਂ ਹਲਕੀਆਂ ਜਿਹੀਆਂ ਲਾਲ ਮਿਰਚਾਂ, ਥੋੜਾ ਜਿਹਾ ਪਿਸਿਆ ਹੋਇਆ ਧਨੀਆ, ਥੋੜਾ ਜਿਹਾ ਗਰਮ ਮਸਾਲਾ, ਹਲਕੀ ਜਿਹੀ ਪਾ ਦੇਣੀ ਹੈ ਜੀ ਹਲਦੀ। ਠੀਕ ਹੈ, ਹੁਣ ਇਹਨੂੰ ਆਪਾਂ ਭੁੰਨ ਲੈਣਾ ਹਲਦੀ ਨੂੰ। ਠੀਕ ਹੈ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ, ਪਹਿਲਾਂ ਚੰਗੀ ਤਰ੍ਹਾਂ ਭੁੰਨ ਕੇ ਨਾ ਇਹਨੂੰ, ਹਲਦੀ ਦਾ ਕੱਚਾਪਨ ਨਾ ਰਹਿ ਜਾਏ ਬਸ। ਠੀਕ ਹੈ ਜੀ, ਇਹਨੂੰ ਭੁੰਨ ਕੇ ਫਿਰ ਆਪਾਂ ਇਹਦੇ ਵਿੱਚ 2 ਮਿੰਟ ਚੰਗੀ ਤਰ੍ਹਾਂ ਟੇਸਟ ਜਿਹਾ ਆ ਜਾਏ ਵਧੀਆ ਜਿਹਾ, ਤਾਂ ਕਿ ਫਿਰ ਹਲਦੀ ਦਾ ਕੱਚੇਪਨ ਦਾ ਟੇਸਟ ਆਉਂਦਾ ਨਾ, ਫਿਰ ਵਧੀਆ ਨਹੀਂ ਲੱਗਦੀ ਹੈਗੀ। ਠੀਕ ਹੈ ਜੀ, ਸਾਡੀ ਇੱਧਰ ਭੁੱਜ ਗਈ। ਹੁਣ ਆਪਾਂ ਇਹਦੇ ਵਿੱਚ ਆਪਣੀਆਂ ਕੱਟੀਆਂ ਹੋਈਆਂ ਤੋਰੀਆਂ ਪਾ ਦਾਂਗੇ। ਤੇ ਲੋ ਜੀ, ਮੈਂ ਪਾਣੀ ਹੈ ਮਲਾਈ, ਇਸ ਕਰਕੇ ਮੈਂ ਇਹਦੇ ਵਿੱਚ ਬਿਲਕੁਲ ਵੀ ਟਮਾਟਰ ਨਹੀਂ ਪਾਉਂਗੀ। ਟਮਾਟਰ ਪਾ ਦੋ ਨਾ, ਫਿਰ ਥੋੜਾ ਜਿਹਾ ਫਟਾ ਫਟਿਆ ਜਿਹਾ ਹੋ ਜਾਂਦਾ। ਠੀਕ ਹੈ ਜੀ, ਆਹ ਲਓ, ਇਹਨੂੰ ਹੁਣ ਆਪਾਂ ਭੁੰਨ ਲੈਂਦੇ ਹਾਂ, ਚੰਗੀ ਤਰ੍ਹਾਂ ਰੜ ਜਾਵੇ ਸਬਜ਼ੀ ਨੂੰ, ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਦਿੰਦੇ ਹਾਂ 5 ਕੁ ਮਿੰਟਾਂ ਲਈ। ਠੀਕ ਹੈ ਜੀ। ਲਓ ਜੀ, ਇੱਧਰ ਸਾਡਾ ਧਨੀਆ ਵੀ ਕੱਟ ਲਿਆ ਆਪਾਂ, ਦੇਖੋ। ਠੀਕ ਹੈ ਜੀ, ਹੁਣ ਆਪਣੀ ਆ ਦੇਖੋ ਜੀ, ਤੋਰੀ ਬਿਲਕੁਲ ਬਣ ਕੇ ਹੋ ਗਈ ਤਿਆਰ। ਆ ਦੇਖੋ, ਤੋਰੀ ਬਣ ਕੇ ਹੋ ਗਈ ਨਾ ਤਿਆਰ, ਬਿਲਕੁਲ ਨਰਮ ਬਣਦੀ ਹੈ। ਜੇਕਰ ਤੁਸੀਂ ਰਸਲੀ ਬਣਾਣੀ, ਤੁਸੀਂ ਰਸਲੀ ਵੀ ਬਣਾ ਸਕਦੇ ਹੋ। ਠੀਕ ਹੈ ਜੀ, ਹੁਣ ਆਪਾਂ ਇਹਦੇ ਵਿੱਚ ਆਪਣੀ ਤਾਜ਼ੀ ਮਲਾਈ, ਜੇਕਰ ਤੁਹਾਡੇ ਕੋਲ ਹੈਗੀ ਹੈ ਨਾ ਤਾਜ਼ੀ ਮਲਾਈ, ਤੁਸੀਂ 1 ਚਮਚ, ਠੀਕ ਹੈ ਜੀ, ਚਾਹੇ 2 ਚਮਚ, ਤੁਹਾਡੀ ਆਪਣੀ ਇੱਛਾ ਹੈ, ਪਾ ਕੇ ਇਹਨੂੰ ਰਲਾ ਸਕਦੇ ਹੋ। ਤੇ ਇਹ ਬਣ ਜਾਂਦੀ ਹੈ ਮਲਾਈ ਵਾਲੀ ਤੋਰੀ। ਥੋੜੀ ਦੇਰ ਆਪਾਂ ਇਹਨੂੰ ਭਾਫ ਦੇ ਵਿੱਚ ਰਿੱਝਣ ਦਾਂਗੇ। ਠੀਕ ਹੈ ਜੀ, ਬਹੁਤ ਟੇਸਟੀ ਬਣਦੀ ਹੈ। ਜੇਕਰ ਤੁਹਾਡੇ ਵੀ ਘਰ ਬੱਚੇ ਜਾਂ ਵੱਡੇ ਕੋਈ ਵੀ ਕੁਝ ਖਾਂਦੇ ਨਹੀਂ ਨਾ ਤੋਰੀ, ਤੁਸੀਂ ਮਲਾਈ ਵਾਲੀ ਤੋਰੀ ਬਣਾ ਕੇ ਖਵਾ ਕੇ ਦੇਖਿਓ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ। ਤੇ ਲਓ ਜੀ, ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਆਪਣਾ ਕੱਟਿਆ ਹੋਇਆ ਹਰਾ ਧਨੀਆ। ਇਹਦੇ ਨਾਲ ਹੋਰ ਜ਼ਿਆਦਾ ਵਧੀਆ ਜਿਹਾ ਟੇਸਟ ਹੋ ਜਾਏਗਾ। ਧਨੀਏ ਦੀ ਖੁਸ਼ਬੂ ਵੈਸੇ ਹੀ, ਧਨੀਏ ਦੇ ਨਾਲ ਸਬਜ਼ੀ ਵੀ ਬਹੁਤ ਸਵਾਦ ਬਣਦੀ। ਠੀਕ ਹੈ ਜੀ, ਇਦਾਂ ਹੀ ਬਣਾਇਓ, ਮੈਨੂੰ ਕਮੈਂਟਾਂ ਵਿੱਚ ਦੱਸਿਓ ਕਿਹਨੂੰ ਕਿਹਨੂੰ ਤੋਰੀ ਪਸੰਦ ਹੈ ਇਹਦੇ ਵਾਲੀ, ਮਲਾਈ ਵਾਲੀ। ਜੇਕਰ ਤੁਹਾਡੇ ਘਰ ਮਲਾਈ ਨਹੀਂ ਨਾ ਹੈਗੀ ਤੇ ਤੁਸੀਂ ਦੁੱਧ ਵੀ ਪਾ ਸਕਦੇ ਹੋ। ਪਾਣੀ ਤਾਂ ਵੈਸੇ ਇਹਦੇ 'ਚ ਪਾਉਣ ਦੀ ਜ਼ਰੂਰਤ ਹੀ ਨਹੀਂ ਹੁੰਦੀ ਹੈਗੀ, ਕਿਉਂਕਿ ਆਲਰੇਡੀ ਇਹਦੇ 'ਚ ਪਾਣੀ ਹੁੰਦਾ, ਘੀਆ ਹੋਈ, ਤੋਰੀ ਹੋਈ, ਅਸੀਂ ਤਾਂ ਕਦੀ ਪਾਣੀ ਨਹੀਂ ਪਾਇਆ ਜੀ। ਠੀਕ ਹੈ ਜੀ, ਆਪਾਂ ਤਾਂ ਇਸੇ ਤਰੀਕੇ ਨਾਲ ਬਣਾਉਂਦੇ ਹਾਂ। ਆਹ ਲਓ ਜੀ, ਸਾਡੀ ਤੋਰੀ ਬਣ ਕੇ ਹੋ ਗਈ ਤਿਆਰ। ਬਾਕੀ ਕਰਦੇ ਹਾਂ ਜੀ ਆਪਾਂ ਹੋਰ ਕੰਮ। ਠੀਕ ਹੈ ਜੀ, ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਸਾਰਾ ਧੰਨਵਾਦ ਤੁਹਾਡਾ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਲੋ ਗਾਇਜ਼, ਇੱਧਰ ਹੋਣ ਲੱਗੀ ਸਾਡੀ ਏਸੀ ਦੀ ਸਰਵਿਸ।
ਇਹ ਵਿੰਡੋ ਏਸੀ ਸਾਡਾ।
ਜਸਪ੍ਰੀਤ।